ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਮਸ਼ੀਨ ਦੀ ਸਰਵਿਸ, ਕਿਉਂਕਿ ਜਿਹੜਾ ਆਪਾਂ ਕਰਨ ਆਉਂਦੇ ਨੇ ਆਪਣੇ ਚਾਰ ਪੰਜ ਸੌ ਰੁਪਈਆ ਲੈ ਜਾਂਦੇ ਨੇ ਜੀ। ਮਸ਼ੀਨ ਇਹ ਆਟੋਮੈਟਿਕ ਮਸ਼ੀਨਾਂ ਦੀ ਵੀ ਦੂਜੀ ਦੀ ਵੀ ਸਰਵਿਸ ਜ਼ਰੂਰੀ ਆ, ਤਾਂ ਹੀ ਆਪਣੀ ਮਸ਼ੀਨ ਛੇਤੀ ਖਰਾਬ ਹੋ ਜਾਂਦੀ ਹੈ। ਜਦ ਆਪਾਂ ਸਰਵਿਸ ਨਹੀਂ ਕਰਾਉਂਦੇ ਹੈਗੇ, ਅੰਦਰੋਂ ਪਾਈਪ ਬੰਦ ਹੋ ਜਾਂਦੇ ਨੇ, ਫਿਰ ਕਰੰਟ ਵੀ ਆਉਣ ਲੱਗ ਜਾਂਦਾ। ਇਸ ਲਈ ਅੱਜ ਆਪਾਂ ਮਸ਼ੀਨ ਦੀ ਸਰਵਿਸ ਕਰਦੇ ਹਾਂ। ਕਰੀ ਤਾਂ ਕਈ ਵਾਰ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਮੌਸਮ। ਲਓ ਜੀ ਮੌਸਮ ਦੇਖੋ, ਅੱਜ ਅੱਜ ਫੇਰ ਬੱਦਲ ਹੋਇਆ ਪਿਆ, ਦੇਖੋ ਕਿੱਦਾਂ ਦਾ ਮੌਸਮ ਹੋ ਗਿਆ। ਹਜੇ ਮਿਸਤਰੀ ਆਪਣੇ ਚੱਲ ਰਹੇ ਨੇ ਜੀ, ਲੱਗੇ ਹੋਏ ਨੇ। ਜਿੰਨਾ ਕੁ ਵਿਹੜਾ ਹੋਇਆ ਉਨਾ ਕੁ ਆਪਾਂ ਨੇ ਸਾਫ਼ ਕਰਤਾ, ਕਿਉਂਕਿ ਇੰਨਾ ਖਿੰਡਿਆ ਹੋਇਆ ਵੀ ਬੁਰਾ ਲੱਗਦਾ ਜੀ। ਹਜੇ ਅੱਧ ਵਿਚਾਲਿਆ ਕੰਮ, ਫਿਰ ਮੋਟਾ ਮੋਟਾ ਜਿਹਾ ਕਰਤਾ ਸਾਫ਼, ਜਿਹੜਾ ਵਿਹੜੇ 'ਚ ਖੰਡਿਆਰ ਜਿਹਾ ਖੰਡਾਈ ਬੈਠੇ ਤੇ ਲੱਥੀਆਂ ਵੱਢਣ ਕਰਕੇ ਉਹਨਾਂ ਨੇ, ਥੱਪੀਆਂ ਵੱਢਣ ਕਰਕੇ ਉਹਨਾਂ ਨੇ ਇੱਟਾਂ ਲਾ ਰੱਖੀਆਂ ਤੇ ਵਿਹੜੇ 'ਚ, ਜੀਂਦ ਖੰਡਾਈ ਪਈ ਤੀ। ਇੱਧਰ ਆਪਣੀ ਆਹ ਮਸ਼ੀਨ ਖਰਾਬ ਹੋ ਗਈ ਜੀ, ਇਹਨੂੰ ਆਪਾਂ ਨੇ ਉਹ ਕਰਨਾ, ਕਟਾਉਂਦੇ ਦੇ ਵਿੱਚ ਹੋਰ ਲਿਆਂਦੀ ਹੈ ਮੇਰੀ ਭੈਣ ਦੀ ਆਟੋਮੈਟਿਕ, ਉਹਨੇ ਹੋਰ ਲਿਆਂਦੀ ਵੱਡੀ। ਇਹਨੂੰ ਆਪਾਂ ਵਿੱਚ ਕਟਾਉਂਦੇ ਤੇ ਇੱਕ ਹਜ਼ਾਰ ਰੁਪਈਏ ਦੀ ਉਹ ਕੱਟਦੇ ਤੇ, ਇਸ ਕਰਕੇ ਫਿਰ ਆਪਾਂ ਨਹੀਂ ਕਟਾਈ ਹੈਗੀ। ਸਮਰਨ ਦਾ ਸੱਤ ਹਜ਼ਾਰ ਲੱਗਦਾ ਤੀ ਜੀ ਇਹਨੂੰ ਸਮਾਰਨ ਦਾ, ਫਿਰ ਨਵੀਂ ਉਹ ਲੈ ਆਂਦੀ। ਇਹਨੂੰ ਹੁਣ ਇੱਥੇ ਕਿਸੇ ਕਬਾੜੀਏ ਨੂੰ ਦੇ ਦਾਂਗੇ, ਉਹ ਵੀ ਬਸ ਇੰਨੇ ਕੁ ਦੀ ਲੈ ਕੇ ਜਾਊ, ਹਜ਼ਾਰ ਪੰਜ ਬਾਰਾਂ ਸੌ ਦੀ, ਉਹ ਉਹ ਵੀ ਹਜ਼ਾਰ ਬਾਰਾਂ ਸੌ ਦੀ ਲੈ ਕੇ ਜਾਊਗਾ ਜੀ। ਚਲੋ ਉਹਨੂੰ ਦੇ ਦਾਂਗੇ। ਚਲੋ ਜੀ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਿਉਂਕਿ ਆਪਣੇ ਘਰ ਦਾ ਕੰਮ ਚੱਲਣ ਕਰਕੇ ਆਪਣੇ ਚੀਜ਼ਾਂ ਹਜੇ ਕੋਈ ਫਿੱਟ ਨਹੀਂ ਹੋਈ। ਮਸ਼ੀਨ ਨੂੰ ਬਾਹਰ ਕੱਢ ਕੇ ਲਾ ਲਾਂਗੇ ਆ, ਇੱਥੇ ਚਲਾਉਣੇ ਆ ਜੀ। ਹੁਣ ਇਹਦਾ ਆਪਾਂ ਪਾਣੀ ਪਾ ਲੈਂਦੇ ਹਾਂ ਪਹਿਲਾਂ ਇਹਦੇ ਵਿੱਚ, ਮਸ਼ੀਨ ਦੇ ਵਿੱਚ। ਲਓ ਜੀ ਆਪਾਂ ਪਾਣੀ, ਜਿੰਨੇ ਕੁ ਪਾਣੀ ਦੀ ਆਪਣੇ ਲੈਂਦੀ ਹੈ ਮਸ਼ੀਨ, ਓਨਾ ਪਾਣੀ ਆਪਾਂ ਵਿੱਚ ਪਾ ਦਿੰਦੇ ਹਾਂ ਇਹਦੇ। ਜਦ ਇਹਨੇ ਪੂਰਾ ਪਾਣੀ ਲੈ ਲਿਆ ਜੀ, ਦੇਖੋ ਪਾਣੀ ਲੈਣ ਲੱਗ ਗਈ। ਅੱਜ ਸਾਰੀ ਮਸ਼ੀਨ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜਿਹਦੇ ਇਹਦਾ ਢੱਕਣ ਚੱਕਦੇ ਹਾਂ ਜੀ, ਪਾਣੀ ਬੰਦ ਹੋ ਜਾਂਦਾ, ਦੁਬਾਰੇ ਲਾਉਣੀ ਪੈਂਦੀ ਆ। ਹੁਣ ਇਹ ਪਾਣੀ ਲੈ ਲੂ ਮਸ਼ੀਨ, ਉਨੀ ਦੇਰ ਤੱਕ ਆਪਾਂ ਉਹ ਕਰਦੇ ਹਾਂ, ਜਿੰਨਾ ਕੱਪੜੇ ਧੋਣ ਨੂੰ ਪਾਣੀ ਲੈਂਦੀ ਆ ਉਨਾ ਪਾਣੀ ਇਹਨੂੰ ਲੈ ਲੈਣ ਦਿਓ, ਫੇਰ ਆਪਾਂ ਕਰਦੇ ਅੱਗੇ ਵੀਡੀਓ ਬਣਾਉਣੇ। ਲਓ ਜੀ ਆਪਣੀ ਮਸ਼ੀਨ ਨੇ ਦੇਖੋ ਪਾਣੀ ਲੈ ਲਿਆ। ਹੁਣ ਆਪਾਂ ਨੇ ਆਹ ਲੈ ਲਈ ਇੱਕ ਪੂੜੀ, ਆਹ ਪੂੜੀ ਹੈ ਜੀ ਇਹ, ਇਹ ਵੀਹ ਕੁ ਰੁਪਈਏ ਦੀ ਆਉਂਦੀ ਆ। ਇਹ ਆਪਣੇ ਦੋ ਸੌ ਸੱਤਰ ਦੀਆਂ ਬਾਰਾਂ ਪੁੜੀਆਂ ਨੇ, ਖਾਲੀ ਦਸ ਨੇ, ਆਨਲਾਈਨ ਮੰਗਾਈਆਂ ਦੀਆਂ ਜੀ ਇਹ ਦਸ ਬਾਰਾਂ ਪੁੜੀਆਂ ਨੇ ਇੱਕ ਉਹ 'ਚ ਪੈਕਟ 'ਚ। ਇਹਨੂੰ ਆਪਾਂ ਕੱਟ ਲੈਂਦੇ ਹਾਂ।
ਉਹ ਵੀ ਇਹੀ ਚੀਜ਼ ਕਰਦੇ ਨੇ ਜੀ, ਜਿਹੜੇ ਸਰਵਿਸ ਕਰਨ ਆਉਂਦੇ ਨੇ, ਉਹਨਾਂ ਕੋਲ ਹੀ ਦੇਖੀ ਅਸੀਂ ਨੇ, ਇਹੀ ਚੀਜ਼ ਪਾਉਂਦੇ ਨੇ ਉਹ। ਲਓ ਜੀ, ਇਹ ਇੱਦਾਂ ਦਾਣਿਆਂ ਵਾਲੀ ਆ, ਜਿਵੇਂ ਇਹ ਦਾਲ ਚੀਨੀ ਨਹੀਂ ਹੁੰਦੀ, ਆਪਾਂ ਉਹ ਕੀ ਕਹਿੰਦੇ ਨੇ ਉਹਨੂੰ, ਦਾਣੇ ਨੇ, ਜਿਵੇਂ ਚੀਨੀ ਵਾਂਗੂ ਦਾਣੇ ਨੇ ਇਹਦੇ ਵਿੱਚ। ਇਹਨੂੰ ਆਪਾਂ ਮਸ਼ੀਨ ਦੇ ਵਿੱਚ ਪਾ ਦਿੰਨੇ ਆ। ਲਓ ਜੀ, ਇਹਨੂੰ ਮਸ਼ੀਨ ਦੇ ਵਿੱਚ ਪਾ ਕੇ ਆਪਾਂ ਮਸ਼ੀਨ ਨੂੰ ਚਲਾ ਦਿੰਨੇ ਆ, ਜਿਵੇਂ ਆਪਾਂ ਕੱਪੜੇ ਧੋਣ ਵੇਲੇ ਚਲਾਉਂਦੇ ਆ। ਲਓ ਜੀ, ਇਹਨੂੰ ਹੁਣ ਐ ਬਸ ਉਹਨਾਂ ਜਿਵੇਂ ਕੱਪੜੇ ਧੋਂਦੇ ਨੇ ਉਨੀ ਦੇਰ ਤੱਕ ਇਹ ਖਾਲੀ ਮਸ਼ੀਨ ਚਲਾਉਣੀ ਆ। ਖਾਲੀ ਮਸ਼ੀਨ ਚੱਲੀ ਜਾਊਗੀ। ਜਿਹੜੇ ਆਪਾਂ ਨੇ ਆਹ ਵਿੱਚ ਪਾਏ ਨੇ, ਇਹਦੇ ਨਾਲ ਇਹਦੇ ਸਾਰੇ ਜਿਹੜੇ ਵਿੱਚ ਪੈਪਾਂ ਦੇ ਵਿੱਚ ਜੰਮਿਆ ਹੋਇਆ ਉਹਨਾਂ ਨੂੰ ਕੱਟ ਦੂਗੀ ਜੀ ਇਹ ਸਾਰੀਆਂ ਨੂੰ। ਇਹਨੂੰ ਆਪਾਂ ਚਲਾਉਂਦੇ ਆ ਮਸ਼ੀਨ ਨੂੰ, ਜਿੰਨਾ ਚਿਰ ਇਹਨੇ ਕੱਪੜੇ ਧੋਣ ਨੂੰ ਲੈਂਦੇ ਉਨੇ ਟਾਈਮ ਤੇ ਇਹ ਜਦ ਪਾਣੀ ਬਾਹਰ ਕੱਢੂਗੀ, ਫੇਰ ਇਹਨੂੰ ਉਹ ਕਰਾਂਗੇ। ਲਓ ਜੀ, ਹੁਣ ਜਿਹੜਾ ਆਹ ਆਪਣਾ ਪੈਪ ਆ ਇਹ ਵੀ ਬੰਦ ਹੋ ਜਾਂਦਾ, ਇੱਥੇ ਜਾਲੀ ਲੱਗੀ ਹੋਈ ਆ, ਇਹਦੇ ਵਿੱਚ ਵੀ ਇਹ ਪਾਣੀ, ਇਹਦੇ ਵਿੱਚ ਵੀ ਆਪਣੇ 'ਚ ਜਰ ਲੱਗ ਜਾਂਦੀ ਹੈ ਜੀ। ਇਹਦੇ ਵਿੱਚ ਜਾਲੀ ਆ, ਬਹੁਤ ਵਾਰੀ ਸਾਫ਼ ਕਰ ਕਰ ਪਾਤੀ ਕਿਉਂਕਿ ਇਹ ਉਹ ਨਹੀਂ ਹੁੰਦੀ ਜੀ। ਲਓ ਜੀ, ਇਹਦੇ 'ਚ ਵੀ ਆਪਾਂ ਇਹ ਥੋੜ੍ਹੀ ਜਿਹੀ ਪਾ ਦੇਣਾ ਕਿਉਂਕਿ ਇਹ ਪਾਣੀ ਲੈਣ ਵਾਲਾ ਪੈਪ ਆ, ਇਹ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ। ਇਹਨੂੰ ਵੱਢ ਦੂਗੀ ਜੀ ਇਹ ਸਾਰੀ ਜਰ ਨੂੰ। ਪਾਣੀ ਘੱਟ ਲੈਂਦੀ ਹੈ ਇਹ ਆ, ਇਹਦਾ ਨਿਕਲ ਨਹੀਂ ਰਿਹਾ, ਨਵੀਂ ਜਾਲੀ ਲਿਆ ਕੇ ਪਾਉਣ ਵਾਲੀ ਆ। ਲਓ ਜੀ, ਇਹਦੇ ਵਿੱਚ ਵੀ ਆਪਾਂ ਪਾ ਦਿੰਨੇ ਆ। ਚਲੋ ਜੀ, ਮਸ਼ੀਨ ਹੁਣ ਆਪਣੀ ਪੈਂਤੀ ਮਿੰਟ ਤੇ ਲੱਗੀ ਹੋਈ ਆ। ਹੁਣ ਇਹਨੂੰ ਮਸ਼ੀਨ ਨੂੰ ਆਪਾਂ ਚਲਾ ਦਿੰਨੇ ਆ। ਇਹ ਹੁਣ ਦਸ ਅੱਧਾ ਘੰਟਾ ਇਹਨੂੰ ਮਸ਼ੀਨ ਚੱਲੂਗੀ ਆਪਣੀ, ਜਦ ਤੱਕ ਜਿਹੜੀ ਵੀ ਇਹਦੇ ਵਿੱਚ ਮੈਲ ਆ ਸਾਰੀ ਸਾਫ਼ ਹੋ ਜੂਗੀ। ਫਿਰ ਮਿਲਦੇ ਆ ਜੀ ਤੁਹਾਨੂੰ ਆਪਾਂ ਅੱਧੇ ਘੰਟੇ ਨੂੰ। ਲਓ ਜੀ, ਮਸ਼ੀਨ ਨੂੰ ਆਪਣੀ ਨੂੰ ਅੱਧਾ ਘੰਟਾ ਹੋ ਗਿਆ ਚੱਲਦੀ ਨੂੰ। ਮੈਂ ਦੁਬਾਰੇ ਫੇਰ ਬੰਦ ਕਰਕੇ ਲਾਤੀ ਸੀ, ਅੱਧੇ ਘੰਟੇ ਤੋਂ ਵੱਧੇ ਟਾਈਮ ਹੋ ਗਿਆ। ਹੁਣ ਇਹਨੂੰ ਆਪਾਂ ਉਹ ਕਰ ਦਿੰਨੇ ਆ, ਬੰਦ ਕਰਕੇ ਇਹਦਾ ਪਾਣੀ ਬਾਹਰ ਕੱਢ ਦਿੰਨੇ ਆ। ਦੇਖੋ ਜੀ, ਇੱਧਰ ਆਹ ਪੈਪ ਦੇ ਵਿੱਚ ਵੀ ਆਪਾਂ ਨੇ ਪਾਤਾ ਤੀ ਜੀ, ਇਹਦੇ ਵਿੱਚ ਮੈਂ ਪਾਣੀ ਉਹੀ ਪਾਤਾ ਤੀ, ਇਹ ਵੀ ਸਾਫ਼ ਹੋ ਗਿਆ। ਲਓ ਜੀ, ਹੁਣ ਇਹਨੂੰ ਆਪਾਂ ਪਾਣੀ ਕੱਢਣ ਵਾਲੀ ਤੇ ਲਾ ਦਿੰਨੇ ਆ ਤੇ ਇਹਦਾ ਪਾਣੀ ਬਾਹਰ ਕੱਢ ਦਿੰਨੇ ਆ। ਲਓ ਜੀ, ਹੁਣ ਇਹ ਪਾਣੀ ਕੱਢ ਦੂਗੀ, ਫਿਰ ਆਪਾਂ ਇਹਨੂੰ ਸਾਫ਼ ਕਰਦੇ ਹਾਂ।
ਲਓ ਜੀ, ਪਾਣੀ ਆਪਾਂ ਨੇ ਬਾਹਰ ਕੱਢਤਾ। ਦੇਖੋ, ਮਸ਼ੀਨ ਆਪਣੀ ਵਿੱਚੋਂ ਸਾਫ਼ ਹੋ ਗਈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਬਾਹਰੋਂ ਵੀ ਸਾਫ਼ ਕਰ ਦਿੰਨੇ ਆ, ਫੇਰ ਆਪਾਂ ਇਹਨੂੰ ਪਾਣੀ ਦੂਜਾ ਸਾਫ਼ ਪਾਣੀ ਫੇਰ ਛੱਡਾਂਗੇ। ਲਓ ਜੀ, ਆਪਾਂ ਨੇ ਸਰਫ ਪਾ ਲਈ ਪਾਣੀ ਦੇ ਵਿੱਚ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਪਾਸੇ ਕਲੀਨ ਕਰ ਲੈਂਦੇ ਆ। ਆਲੇ ਦੁਆਲੇ ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ ਜੀ, ਕਿਉਂਕਿ ਇਹ ਮਸ਼ੀਨ ਦੇ ਪਾਣੀ ਦੇ ਛਿੱਟੇ ਪੈਂਦੇ ਨੇ ਜੀ, ਉਹ ਦੂਜੇ ਪਾਣੀ ਦੇ ਪੈਣ ਨਾਲ ਇਹ ਸਾਰੇ ਚੀਜ਼ ਉਹ ਮੈਲ ਉਗਲ ਗਈ। ਦੇਖੋ, ਕੇਰਾਂ ਉਹ ਫੇਰਨ ਨਾਲੇ ਲੈ ਗਈ, ਇਹ ਉਹ ਪਾਣੀ ਪੈਣ ਨਾਲ ਇਹ ਸਾਰੀ ਉਹ ਹੋ ਗਈ, ਉਖੜ ਗਈ ਜਿਵੇਂ ਵੀ ਜਮੀ ਹੋਈ ਮੈਲ। ਲਓ ਜੀ, ਹੁਣ ਆਪਣੀ ਵੀਡੀਓ ਲੰਬੀ ਹੋ ਜੂਗੀ। ਹੁਣ ਆਪਾਂ ਸਾਰੀ ਇਹਨੂੰ ਬਾਹਰੋਂ ਕਲੀਨ ਕਲੂਨ ਕਰਕੇ ਫੇਰ ਤੁਹਾਨੂੰ ਦਿਖਾਉਂਦੇ ਆ ਚੰਗੀ ਤਰ੍ਹਾਂ। ਆਪਾਂ ਇਦਾਂ ਹੀ ਸਰਫ ਵਾਲੇ ਪਾਣੀ ਨਾਲ ਸਾਫ਼ ਕਰ ਲੈਂਦੇ ਹਾਂ। ਸਾਰੇ ਕਿਤੇ ਆਪਾਂ ਨੇ ਸਰਫ ਨਾਲ ਸਾਫ਼ ਕਰਤੀ। ਹੁਣ ਇਹਦਾ ਆਪਾਂ ਸਾਫ਼ ਪਾਣੀ ਨਾਲ ਧੋ ਦਿੰਨੇ ਆ। ਸਰਫ ਸਾਰੇ ਤੇ ਮਾਰਤਾ, ਪੈਪ ਇਹੀ ਖੋਲ ਲਿਆ ਆਪਾਂ ਨੇ ਵਾਸ਼ਿੰਗ ਮਸ਼ੀਨ ਵਾਲੇ। ਹੁਣ ਚੰਗੀ ਤਰ੍ਹਾਂ ਧੋ ਦਿੰਨੇ ਆ ਅੰਦਰੋਂ ਬਾਹਰੋਂ। ਪਲੱਗ ਮੈਂ ਮਸ਼ੀਨ ਦਾ ਕੱਢਤਾ ਜੀ, ਕਿਉਂਕਿ ਕਈ ਵਾਰ ਐ ਹੁੰਦਾ ਵੀ ਕਰੰਟ ਕਰੰਟ ਆ ਜਾਂਦਾ। ਬੰਦ ਕਰਤੀ। ਹੁਣ ਆਪਾਂ ਇਹਨੂੰ ਅੰਦਰੋਂ ਬਾਹਰੋਂ।